H D ਤੇਤੀ ਛਿਆਸੀ ਕਿਸਮ ਅੱਜ ਪੰਜਵੀਂ ਵੀਡੀਓ ਰਿਕਾਰਡ ਕਰ ਰਹੇ ਹਾਂ। ਪਿਛਲੀ ਵੀਡੀਓ ਦੋ ਵੀਕ ਪਹਿਲਾਂ ਰਿਕਾਰਡ ਕੀਤੀ ਸੀ ਤੇ ਅੱਜ ਕਿਸਮ ਦੱਸਾਂਗੇ ਕਿੰਨੇ ਕੁ ਦਿਨ ਦੀ ਕਿਸਮ ਹੋਗੀ ਤੇ ਕਿਸ ਤਰ੍ਹਾਂ ਦੀ ਕਿਸਮ ਖੜੀ ਹੈਗੀ ਆ, ਕੀ ਹੁਣ ਤੱਕ ਇਹਦੇ ਵਿੱਚ ਪ੍ਰੋਬਲਮ ਆਈਆਂ ਹੈਗੀਆਂ ਨੇ। ਸਭ ਤੋਂ ਵੱਡੀ ਖਾਸੀਅਤ ਵੀ ਸੀਡ ਦੇ ਵਿੱਚ ਤੁਹਾਨੂੰ ਦੱਸਾਂਗੇ। ਤੇ H D ਤੇਤੀ ਛਿਆਸੀ I I R Pusa ਨਵੀਂ ਦਿੱਲੀ ਦੀ ਕਿਸਮ ਹੈਗੀ ਆ। ਢਾਈ ਤਿੰਨ ਕਨਾਲਾਂ ਆਪਾਂ ਨੇ ਜਿਹੜੀਆਂ ਬੀਜੀਆਂ ਹੋਈਆਂ ਨੇ। ਅੱਜ ਚਾਰ ਮਾਰਚ ਹੋ ਗਈ, ਪੰਦਰਾਂ ਨਵੰਬਰ ਦਾ ਬੀ ਪੀ ਆਰ ਹੈਗਾ। ਅੱਜ ਇੱਕ ਸੌ ਨੌ ਦਿਨ ਦੀ ਕਿਸਮ ਹੋ ਗਈ। ਤੇ ਕਿਸਮ ਦੇ ਵਿੱਚ ਕੀ ਕੁਝ ਖਰਚਾ ਕੀਤਾ ਪਹਿਲਾਂ ਵੀ ਤੁਹਾਨੂੰ ਜਿਹੜਾ ਦੱਸਿਆ ਹੈਗਾ, ਕਿਉਂਕਿ ਵੀਡੀਓ ਬਣਾਉਣ ਦਾ ਮਕਸਦ ਪਿਛਲੇ ਤੋਂ ਪਿਛਲੇ ਦੋ ਵੀਕ ਪਹਿਲਾਂ ਵੀਡੀਓ ਬਣਾਈ, ਉਦੋਂ ਵੈਰਾਈਟੀ ਜਿਹੜੀ ਪੰਦਰਾਂ ਵੀਹ ਪਰਸੈਂਟ ਨਸਾਰਾ ਲੈ ਚੁੱਕੀ ਸੀ। ਅੱਜ ਵੈਰਾਈਟੀ ਜਿਹੜੀ ਬੂਰ 'ਤੇ ਹੈਗੀ ਆ, ਇਹ ਇੱਕ ਸੌ ਨੌ ਦਿਨ ਦੀ ਕਿਸਮ ਹੋ ਗਈ। ਇੱਕ ਸੌ ਦੋ ਤਿੰਨ ਦਿਨ 'ਤੇ ਆ ਕੇ ਇਹਨੇ ਜਮਾਂ ਐਨ ਕੰਪਲੀਟ ਨਸਾਰਾ ਲੈ ਲਿਆ ਸੀਗਾ। ਮੈਂ ਤੁਹਾਨੂੰ ਇਹੀ ਦੱਸਿਆ ਸੀਗਾ ਵੀ ਜ਼ਮੀਨਾਂ ਜ਼ਮੀਨਾਂ ਦਾ ਫਰਕ ਹੁੰਦਾ। ਵਿੱਚ ਕਿਸਾਨ ਭਰਾ ਕਹਿੰਦਾ ਬਾਈ ਇਹ ਇੰਨੇ ਦਿਨ 'ਤੇ ਬੱਲੀ ਕੱਢਦੀ, ਸੌ ਦਿਨ 'ਤੇ ਕੱਢੂ, ਪਚਾਨਵੇਂ 'ਤੇ ਕੱਢੂ। ਕਾਰਨ ਦੇਖੋ ਕੀ ਹੁੰਦਾ ਨਾ, ਵੈਰਾਈਟੀ ਕਈ ਵਾਰ ਇੱਕ ਵੈਰਾਈਟੀ ਪਾਣੀ ਦਾ, ਮੌਸਮ ਦਾ, ਮਿੱਟੀ ਦਾ ਜਿਹੜਾ ਬਦਲ ਜ਼ਰੂਰ ਮੰਨ ਜਾਂਦੀ ਹੈ। ਕਿਤੇ ਉਹ ਵੈਰਾਈਟੀ ਪੰਜ ਦਿਨ ਪਹਿਲਾਂ ਨਸਾਰਾ ਲੈ ਜਾਂਦੀ ਹੈ, ਕਿਤੇ ਉਹ ਵੈਰਾਈਟੀ ਪੰਜ ਦਿਨ ਮਗਰੋਂ ਨਸਾਰਾ ਲੈ ਜਾਂਦੀ ਹੈ। ਇਹ ਕੋਈ ਬਾਹਲਾ ਵੱਡਾ ਅੰਤਰ ਨਹੀਂ ਹੁੰਦਾ ਵੀ ਕਿਤੇ ਵੈਰਾਈਟੀ ਇਹ ਬਾਈ ਸਾਡੇ ਤਾਂ ਘੱਟ ਦਿਨ 'ਤੇ ਨਿਸਰੀ ਆ, ਤੁਹਾਡੇ ਵੱਧ ਦਿਨ 'ਤੇ ਨਿਸਰੀ, ਸਾਡੇ ਕੋਲ ਵੀ ਅਸਲੀ ਆ, ਪਤਾ ਨਾ ਵੀ ਬਾਈ ਅਸਲੀ ਸਮਝ ਕੇ ਲੈਤਾ ਤਾਂ ਅਸਲੀ ਹੈ। ਆਪਾਂ ਨੇ I I R Pusa ਨਵੀਂ ਦਿੱਲੀ ਤੋਂ ਸੀਡ ਲਿਆ ਸੀ, ਵੀਹ ਕਿੱਲੋ ਜਿਹੜਾ ਸੀਡ ਲਿਆ ਸੀਗਾ, ਹੁਣ ਤੱਕ ਵਧੀਆ ਖੜੀ ਆ। ਅੱਜ ਇੱਕ ਸੌ ਨੌ ਦਿਨ ਦੀ ਕਿਸਮ ਹੋ ਗਈ। ਮੈਂ ਵਿੱਚ ਕਿਸਾਨ ਭਰਾਵਾਂ ਦੇ ਇਹ ਵੀ ਦੇਖਿਆ ਹੈਗਾ ਵੀ ਜਿਹੜੀਆਂ ਇਸ ਕਿਸਮ ਦੀਆਂ ਬੱਲੀਆਂ ਨੇ ਉਹ ਜਿਹੜੀਆਂ ਕਿਤੇ ਮੰਨ ਲਾ ਵੀ ਗਰੋਥ ਜ਼ਿਆਦਾ ਹੈ, ਕਿਤੇ ਘੱਟ ਹੈ। ਕਹਿਣ ਦਾ ਆਪਾਂ ਵੀ ਬੀਜ ਦੇ ਵਿੱਚ ਮਿਕਸਿੰਗ ਜ਼ਿਆਦਾ ਆ ਗਈ ਹੈ ਨਾ। ਇਕਸਾਰ ਬੱਲੀਆਂ ਨੇ ਬਈ, ਕੋਈ ਵੀ ਇਸ ਤਰ੍ਹਾਂ ਦੀ ਬੱਲੀ ਨਹੀਂ ਹੈਗੀ ਜਿਹੜੀ ਬੱਲੀ ਕਿਸੇ ਆਮ ਵੈਰਾਈਟੀ ਦੇ ਨਾਲੋਂ ਵੱਡੀ ਬੱਲੀ ਹੋਵੇ। ਨਹੀਂ, ਮੈਂ ਵਿੱਚ ਭਰਾਵਾਂ ਦੇ ਬੀਜੀ ਹੋਈ ਕਣਕ ਦੇਖੀ ਆ, ਇੱਕ ਸੌ ਪੰਦਰਾਂ ਦਿਨ ਦੀ ਹੋਊਗੀ ਚਾਹੇ ਇੱਕ ਸੌ ਵੀਹ ਦਿਨ ਦੀ ਹੋਊਗੀ, ਉਹ ਕਹਿੰਦੇ ਬਾਈ ਕਿਤੇ ਬੱਲੀਆਂ ਵੱਡੀਆਂ ਨੇ, ਕਿਤੇ ਬੱਲੀਆਂ ਛੋਟੀਆਂ ਨੇ, ਹਾਈਟ ਦਾ ਫਰਕ ਹੈ। ਉੱਥੇ ਬਾਈ ਸੀਡ ਦੇ ਵਿੱਚ ਕੋਈ ਦਿੱਕਤ ਹੋ ਸਕਦੀ ਹੈ, ਨਹੀਂ ਅਦਰਵਾਈਜ਼ ਤੁਸੀਂ ਸਾਰਾ ਪਲਾਟ ਦੇਖ ਲਓ, ਕੋਈ ਤੁਹਾਨੂੰ ਇਹਦੇ ਵਿੱਚ ਉੱਚੀ ਨੀਵੀਂ ਬੱਲੀ ਜਿਹੜੀ ਨਹੀਂ ਦਿਖਦੀ ਹੈਗੀ। ਇਸ ਵੈਰਾਈਟੀ ਦੇ ਵਿੱਚ ਦੋ ਸਪਰੇਹਾਂ ਮੈਗਨੀਜ਼ ਸਲਫੇਟ ਦੀਆਂ, ਢਾਈ ਗੱਟੇ ਯੂਰੀਆ ਦੇ ਏਕੜ ਦੇ ਹਿਸਾਬ ਦੇ ਨਾਲ ਢਾਈ ਤਿੰਨ ਕਨਾਲਾਂ ਬੀਜੀਆਂ ਹੋਈਆਂ ਨੇ, ਜ਼ੀਰੋ ਡੱਲਾਂ ਬੀਜੇ ਆ। ਚੌਦਾਂ ਪੰਦਰਾਂ ਕਿੱਲੋ ਜਿਹੜਾ ਆਪਾਂ ਨੇ ਸੀਡ ਪਾਇਆ ਹੈਗਾ, ਕਿਉਂਕਿ ਇੱਕ ਆਧਾਰ ਕਾਰਡ ਦੇ ਉੱਪਰ ਉੱਥੋਂ ਵੀਹ ਕਿੱਲੋ ਜਿਹੜਾ I I R Pusa ਨਵੀਂ ਦਿੱਲੀ ਦੇ ਵਿੱਚੋਂ ਸੀਡ ਮਿਲਿਆ ਸੀਗਾ। ਇਸ ਵੈਰਾਈਟੀ ਦੀ ਜਿਹੜੀ ਬੱਲੀ ਦੀ ਲੈਂਥ ਹੈ, ਬੱਲੀ ਦੀ ਲੈਂਥ ਵੀ ਸੋਹਣੀ ਹੈ, ਮੱਖੀਆਂ ਦੀ ਗਿਣਤੀ ਵੀ ਲਗਭਗ ਬਾਈ ਤੋਂ ਤੇਈ ਮੱਖੀਆਂ ਦੀ ਜਿਹੜੀ ਗਿਣਤੀ ਹੈਗੀ ਆ। ਤੇ ਹਜ਼ਾਰ ਦਾਣੇ ਦਾ ਵਜਨ ਯੂਨੀਵਰਸਿਟੀ ਦੇ ਹਿਸਾਬ ਦੇ ਨਾਲ ਪਚਵੰਜਾ ਗ੍ਰਾਮ ਦੱਸਿਆ ਹੋਇਆ ਹੈਗਾ।
ਕਈ ਵਾਰ ਸੇਵਾ ਵੱਧ ਘੱਟ ਹੋਣ ਤੇ ਪੰਜਾਹ ਗ੍ਰਾਮ ਵੀ ਰਹਿ ਸਕਦਾ, ਬਵੰਜਾ ਵੀ ਰਹਿ ਸਕਦਾ। ਆਪਾਂ ਦੇਖਾਂਗੇ ਵੀ ਆਪਣੀ ਸੇਵਾ ਦੇ ਮੁਤਾਬਕ ਵੀ ਹਜ਼ਾਰ ਦਾਣੇ ਦਾ ਵਜਨ ਕਿੰਨਾ ਵੈਰਾਈਟੀ ਦਾ ਜਿਹੜਾ ਰਹਿੰਦਾ ਹੈਗਾ। ਕੋਈ ਆਪਾਂ ਨੇ ਸੀਡ ਵੇਚਣ ਦੇ ਲਈ ਨਹੀਂ ਲਾਇਆ ਵੀ ਆਪਾਂ ਨੇ ਕੋਈ ਕਮਾਈ ਕਰਨੀ ਆ, ਕਿਸਾਨਾਂ ਨੂੰ ਲਾਲਚ ਦੇਣਾ ਹੈਗਾ, ਕਿਉਂਕਿ ਇਸ ਬੀਜ ਨੂੰ ਜੇ ਚੰਗਾ ਝਾੜ ਆਪਣੇ ਰਹਿੰਦਾ ਹੈਗਾ, ਆਪਾਂ ਹੋਰ ਇਸ ਵੈਰਾਈਟੀ ਦਾ ਜਿਹੜਾ ਅਗਲੇ ਸਾਲ ਪਰਮਾਤਮਾ ਕਿਰਪਾ ਕਰੇ ਵੀ ਆਪਾਂ ਜਿਹੜਾ ਇਹਦਾ ਏਰੀਆ ਜਿਹੜਾ ਜ਼ਰੂਰ ਵਧਾ ਲਾਂਗੇ। ਕਿਉਂਕਿ ਬਈ ਆਪਣਾ ਮਕਸਦ ਇਹ ਨਹੀਂ ਹੈਗਾ ਵੀ ਕਿਸਾਨਾਂ ਨੂੰ ਸੀਡ ਵੇਚਣਾ, ਮੇਰਾ ਮਕਸਦ ਇਹੀ ਹੈ। ਅੱਜ ਤੱਕ ਪੰਜ ਤੋਂ ਛੇ ਵੀਡੀਓ ਇਸ ਵੈਰਾਈਟੀ ਦੀਆਂ ਪੈ ਚੁੱਕੀਆਂ ਨੇ, ਬਿੱਲ ਬੀਜ ਦੇ ਆਪਣੇ ਕੋਲੇ ਹੈਗੇ ਆ। ਜੇ ਕੋਈ ਬੰਦਾ ਕਹੇ ਯਾਰ ਵੀ ਹਾਂ ਪਤਾ ਨਹੀਂ ਅਸਲੀ ਹੋਣਾ ਪਤਾ ਨਹੀਂ ਨਕਲੀ, ਆਪਾਂ ਓਰੀਜਨਲ ਬੀਜ ਲੈਤਾ। ਅਸੀਂ ਦੋ ਤਿੰਨ ਫਾਰਮਰ ਗਏ ਸੀਗੇ ਉੱਥੇ, ਅਤੇ ਹੁਣ ਤੱਕ ਦੀ ਕਿਸਮ ਵਧੀਆ ਖੜ੍ਹੀ ਹੈ। ਵੈਰਾਈਟੀ ਦਾ ਜਿਹੜਾ ਦੇਖੋ ਪੱਤਾ ਗਾ, ਪੱਤਾ ਵੀ ਜਿਹੜਾ ਕਾਫੀ ਸੋਹਣਾ ਹੈਗਾ। ਇਸ ਵੈਰਾਈਟੀ ਦੇ ਵਿੱਚ ਖਾਸੀਅਤ ਇੱਕ ਇਹ ਹੈਗੀ ਆ, ਇਹ ਪਾਣੀ ਦੀ ਦਾਬ ਬਹੁਤ ਘੱਟ ਮੰਨਦੀ ਹੈ। ਜਿਵੇਂ ਸਾਲ ਕੁਛ ਕੁ ਵੈਰਾਈਟੀਆਂ ਨੇ ਪਾਣੀ ਦੀ ਦਾਬ ਮੰਨੀ ਹੈ, ਪੱਤੇ ਜਿਹੜੇ ਸਾਈਡਾਂ ਵਾਲੇ ਆਹ ਪੱਤੇ ਹੁੰਦੇ ਆ ਨਾ, ਉਹ ਜ਼ਿਆਦਾ ਪੀਲੇ ਕੀਤੇ ਆ, ਕਿਸਾਨ ਭਰਾ ਘਬਰਾ ਗਏ ਯਾਰ ਵੀ ਪਤਾ ਨਹੀਂ ਕੋਈ ਫੰਗਸ ਆ ਗਈ। ਕੋਈ ਇਹਦੇ ਉੱਪਰ ਫੰਗਸ ਦਾ ਅਟੈਕ ਨਹੀਂ ਆਇਆ ਕਿਸੇ ਵੀ ਤਰ੍ਹਾਂ ਦੀ। ਹੁਣ ਤੱਕ ਦੀ ਜੇ ਕਹਿ ਦਈਏ ਕੋਈ ਵੀ ਜਿਹੜੀ ਵੈਰਾਈਟੀ ਦੇ ਵਿੱਚ ਪ੍ਰੋਬਲਮ ਨਹੀਂ ਹੈਗੀ, ਕੋਈ ਬੀਜ ਦੇ ਵਿੱਚ ਜਿਹੜੀ ਮਿਕਸ ਨਹੀਂ ਹੈਗੀ। ਮਸ਼ੀਨ ਐਨ ਪੂਰੀ ਸਾਫ਼ ਕਰਕੇ ਜਿਹੜੀ ਆਪਾਂ ਨੇ ਇਹ ਬੀਜੀ ਹੈ। ਚੱਲ ਜੇ ਦੋ ਚਾਰ ਬੱਲੀਆਂ ਵਧਵੀਆਂ ਘਟਵੀਆਂ ਹੋਣਗੀਆਂ ਵੀ ਤਾਂ ਆਪਾਂ ਉਹਨਾਂ ਨੂੰ ਪੈਰੇ ਸਾਈਡ 'ਤੇ ਕੱਢਦੇ ਹਾਂ, ਕਿਉਂਕਿ ਉਹਦੇ ਵਿੱਚ ਆਪਣਾ ਹੀ ਫਾਇਦਾ ਹੈਗਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਕੋਈ ਆਪਾਂ ਨੇ ਸੀਡ ਵੇਚਣ ਦੇ ਲਈ ਨਹੀਂ ਲਾਇਆ, ਆਪਾਂ ਆਪਦੀ ਏਰੀਆ ਖੇਤ ਦੇ ਵਿੱਚ ਆਪਦਾ ਏਰੀਆ ਵਧਾਉਣ ਦੇ ਲਈ ਇਸ ਵੈਰਾਈਟੀ ਨੂੰ ਜਿਹੜਾ ਆਪਾਂ ਲੈ ਕੇ ਆਏ ਹੈਗੇ ਆ। ਪਿਛਲੇ ਸਾਲ ਵੀ ਕਿਸਾਨ ਭਰਾਵਾਂ ਨੇ ਬੀਜੀ ਹੈਗੀ ਅਤੇ ਇਸ ਸਾਲ ਵੀ ਬੀਜੀ ਹੈਗੀ। ਹੁਣ ਤੱਕ ਦੀ ਕਿਸਮ ਇੱਕ ਸੌ ਨੌ ਕੁ ਦਿਨ ਦੀ ਹੋ ਚੁੱਕੀ ਆ। ਦੇਖਦੇ ਹਾਂ ਵੀ ਕਿੰਨੇ ਦਿਨ 'ਤੇ ਹਾਰਵੈਸਟਿੰਗ ਹੁੰਦੀ ਹੈ, ਇੱਕ ਸੌ ਪੰਤਾਲੀ ਦਿਨ 'ਤੇ ਹੁੰਦੀ ਹੈ ਜਾਂ ਇੱਕ ਸੌ ਪੰਜਾਹ ਦਿਨ 'ਤੇ ਹੁੰਦੀ ਹੈ। ਹਾਈਟ ਆਮ ਵੈਰਾਈਟੀਆਂ ਦੇ ਬਰੋਬਰ ਹੀ ਹੈਗੀ ਹੈ। ਹਾਈਟ ਦੀ ਲਗਭਗ ਜੇ ਗੱਲ ਕਰੀਏ ਡੀ ਬੀ ਡਬਲਿਊ ਤਿੰਨ ਸੌ ਸਤਾਈ ਦੇ ਬਰੋਬਰ ਦੀ ਵੈਰਾਈਟੀ ਆ। ਕੋਈ ਵੈਰਾਈਟੀ ਡਿੱਗੀ ਨਹੀਂ ਹੈਗੀ। ਆਪਣੇ ਬਾਰਿਸ਼ ਘੱਟ ਪਈ ਹੈ। ਅੱਜ ਵੀ ਦੇਖੋ ਹਨੇਰੀ ਚੱਲੀ ਸੀਗੀ ਸਵੇਰੇ ਪੰਜ ਕੁ ਵਜੇ, ਕੱਲ੍ਹ ਪਰਸੋਂ ਜਿਹੜਾ ਇਹਨੂੰ ਪਾਣੀ ਵੀ ਲਾਇਆ, ਕੋਈ ਡਿੱਗੀ ਨਹੀਂ ਹੈਗੀ ਵੈਰਾਈਟੀ, ਕੋਈ ਲਿਹੋਸਨ ਨਹੀਂ ਕੀਤਾ। ਕੋਈ ਵੀ ਜੇ ਗੱਲ ਕਰੀਏ ਹੁਣ ਤੱਕ ਕਿਸੇ ਵੀ ਤਰ੍ਹਾਂ ਦੀ ਇਸ ਕਿਸਮ ਦੇ ਵਿੱਚ ਦਿੱਕਤ ਨਹੀਂ ਆਈ ਅਤੇ ਮੈਨੂੰ ਕਿਸਮ ਹੁਣ ਤੱਕ ਤਾਂ ਵਧੀਆ ਲੱਗਦੀ। ਚਲੋ ਆਉਣ ਵਾਲੇ ਦਿਨਾਂ ਵਿੱਚ ਪਰਮਾਤਮਾ ਮਿਹਰ ਕਰੂ, ਝਾੜ ਚੰਗਾ ਆਉਂਦਾ ਜਾਂ ਮਾੜਾ ਆਉਂਦਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਧੰਨਵਾਦ।